ਕਿਹੜੀ ਸੇਵਾ ਕਰੋਗੇ? ਉਹ ਨਾਲ ਉੱਥੇ ਬੀਬੀਆਂ ਖੜ੍ਹੀਆਂ ਸੀਗੀਆਂ। ਫਿਰ ਉਹਨਾਂ ਨੇ ਦੱਸਿਆ, ਕਹਿੰਦੇ ਵੀ ਇਹ ਸੇਵਾ ਪਾਣੀ ਦੀ ਗੱਲ ਕਰ ਰਹੇ ਆ, ਵੀ ਅਸੀਂ ਸੁਣਿਆ ਵਾ। ਕਹਿੰਦੇ ਮੈਂ ਪੁਲਿਸ ਬੁਲਾਉਣਾ।
ਤੇ ਰਾਣਾ ਸਾਹਿਬ ਆਪਣੇ ਆ ਰਹੇ ਨੇ, ਕਹਿੰਦੇ ਦੱਸਿਆ ਤਾਂ ਹੈਗਾ ਅੱਜ ਰਾਣੇ ਨਾਲ ਨਹੀਂ ਹੈ। ਗਾਣਾ ਗਾਣਾ ਸੁਣਿਆ ਨਹੀਂ ਹੈਗਾ?
ਹਿਮਾਚਲ 'ਚ ਸਭ ਤੋਂ ਜ਼ਿਆਦਾ ਕੰਮ ਹੈ ਇਸ ਬਾਊ ਦਾ, ਸਬਜ਼ੀ ਦਾ।
ਅੱਛਾ, ਸਭ ਤੋਂ ਵੱਡਾ ਵਾ ਇਹ।
ਆਪਣਾ ਕਲ- ਹਾਂ, ਕਲਕੱਤਾ, ਬੰਗਲੌਰ, ਸਾਰੇ ਪਾਸੇ, ਹਰੇਕ ਪਾਸੇ ਮਾਲ ਜਾਂਦਾ ਵਾ।
ਕਿਉਂਕਿ ਅ, ਬਾਂਦਰ ਬਹੁਤ ਜ਼ਿਆਦਾ ਨੇ। ਤੁਸੀਂ ਜਿਹੜੀ ਆਪਦੀ ਐਨਕ ਤੇ ਆਪਦਾ ਫੋਨ, ਪਰਸ, ਬੈਗ ਆਪਦੇ ਕੋਲ ਰੱਖਣਾ। ਤੁਹਾਡੇ ਪਿੰਡ ਹੈਗਾ ਨਾ ਸੇਵਕ ਡਾਕਟਰ, ਬਸ ਸੇਵਕ ਕੰਮ ਖਤਰੇ ਵਾਲਾ ਹੀ ਆ, ਉਹ ਚੀਜ਼ ਆ ਉੱਥੇ।
ਸਮਾਂ ਸਵੇਰ ਦੇ ਜੀ ਸੱਤ ਵੱਜ ਕੇ ਵੀਹ ਮਿੰਟ ਹੋ ਚੁੱਕੇ ਨੇ ਤੇ ਆਪਾਂ ਖੜ੍ਹੇ ਹਾਂ ਖੂਬਸੂਰਤ ਵਾਦੀਆਂ ਵਿੱਚ ਕੁਫਰੀ ਦੇ ਨੇੜੇ। ਜਗ੍ਹਾ ਮਿਲੀ ਨਹੀਂ ਸੀ ਰਹਿਣ ਦੀ ਰਾਤ ਉਹ ਪਿੱਛੇ, ਤੇ ਇੱਥੇ ਬਾਈ ਹੁਣੀ ਇੱਕ ਗਡਾਊਨ ਆ, ਸਬਜ਼ੀਆਂ ਦਾ ਲੈਣ ਦੇਣ ਕਰਦੇ ਨੇ। ਉਹ ਸਾਹਮਣੇ ਇੱਕ ਢਾਬਾ ਛੋਟਾ ਜਿਹਾ ਤੇ ਘਰ ਵਗੈਰਾ ਉੱਪਰ ਬਣੇ ਹੋਏ ਨੇ, ਤੇ ਉੱਥੇ ਰਹੇ ਸੀ। ਤੇ ਸ਼ਿਮਲਾ ਇੱਥੋਂ ਰਹਿ ਜਾਂਦਾ, ਸਾਹਮਣੇ ਦਿਖਦਾ ਇੱਧਰ ਚੌਦਾਂ ਕਿਲੋਮੀਟਰ ਸ਼ਿਮਲਾ, ਤੇ ਨਹੀਂ ਫਿਰ ਉੱਥੇ ਜਾਣਾ ਸੀ ਅਸੀਂ ਗੁਰਦੁਆਰਾ ਸਾਹਿਬ। ਉਹ ਇੱਥੇ ਆਪਾਂ ਨੂੰ ਟਿਕਾਣਾ ਜਿਹੜਾ ਉਹ ਮਿਲ ਹੀ ਗਿਆ ਵਾ। ਤੇ ਬਾਕੀ ਸਮਾਂ ਤੁਹਾਨੂੰ ਦੱਸ ਦਿੱਤਾ, ਤਰੀਕ ਤੀਹ ਨਵੰਬਰ ਆ, ਪਤਾ ਨਹੀਂ ਦਿਨ ਐਤਵਾਰ। ਤੇ ਇਸ ਟਾਈਮ ਕੁਫਰੀ ਤੋਂ ਇੱਕ ਕਿਲੋਮੀਟਰ ਥੱਲੇ ਆ ਪਾਣੀ ਪੀਣ ਆਇਆ ਸੀ ਮੈਂ ਹੌਲੀ ਹੌਲੀ ਸੈਰ ਜੀ ਕਰਨ ਸਵੇਰੇ ਸਵੇਰੇ, ਤੇ ਨਾਲੇ ਵੀਡੀਓ ਕਰ ਦਈਏ। ਵਿਊ ਬਹੁਤ ਸੋਹਣਾ ਦਿਖ ਰਿਹਾ ਇੱਥੋਂ, ਬਹੁਤ ਜ਼ਿਆਦਾ ਸੋਹਣਾ। ਜਿਹੜੇ ਬਾਈ ਹੁਣੀ ਨੇ ਉਹ ਰੰਗੀਲੇ ਬਹੁਤ ਨੇ, ਬਾਅਦ ਚ ਉਹਨਾਂ ਨਾਲ ਤੁਹਾਨੂੰ ਗੱਲਬਾਤ ਕਰਾਉਂਦੇ ਆ।
ਵੀਡੀਓ ਦੇਖ ਰਹੇ ਜੀ ਸਾਰੇ ਹੀ ਭੈਣਾਂ, ਭਰਾਵਾਂ, ਬੱਚੇ, ਬਜ਼ੁਰਗਾਂ, ਮਾਤਾਵਾਂ ਨੂੰ ਜੀ ਕੁਫਰੀ ਦੇ ਲਾਗਿਓਂ ਸਤਿ ਸ਼੍ਰੀ ਅਕਾਲ, ਤੇ ਨਵੀਂ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ। ਤੇ ਤੁਹਾਨੂੰ ਆਪਾਂ ਜਿਵੇਂ ਪਹਿਲਾਂ ਦਿਖਾਇਆ ਸੀ ਵੀ ਕੁਫਰੀ ਠਹਿਰੇ ਸੀਗੇ, ਰਾਤ ਹਨੇਰਾ ਹੋ ਗਿਆ ਸੀਗਾ, ਕੁਫਰੀ ਦੇ ਲਾਗੇ ਠਹਿਰੇ ਸੀਗੇ, ਉੱਥੇ ਕੋਈ ਜਗ੍ਹਾ ਨਹੀਂ ਮਿਲੀ ਸੀ ਆਪਾਂ ਨੂੰ, ਤੇ ਬਾਈਆਂ ਨੇ ਇੱਥੇ ਆਪਾਂ ਨੂੰ ਰੱਖਿਆ ਸੀਗਾ। ਗਡਾਊਨ ਸੀਗਾ, ਸਬਜ਼ੀਆਂ ਸੁਬਜ਼ੀਆਂ ਜਿਵੇਂ ਉੱਪਰ ਬੀਜਦੇ ਆ ਉੱਥੋਂ ਇੱਥੇ ਆ ਕੇ ਲੈਂਦੀਆਂ ਨੇ ਤੇ ਆਲ ਇੰਡੀਆ ਵਿੱਚ ਜਾਂਦੀਆਂ ਨੇ। ਤੇ ਵੀਰਾਂ ਦਾ ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਸਾਨੂੰ ਸਾਂਭਿਆ, ਰੋਟੀ ਪਾਣੀ, ਚਾਹ, ਤੱਤਾ ਠੰਡਾ ਪਾਣੀ ਜੋ ਵੀ ਦਿੱਤਾ, ਧੰਨਵਾਦ ਕਰਦੇ ਹਾਂ। ਤੇ ਗੱਲਬਾਤ ਵੀ ਕਰਦੇ ਹਾਂ ਉਹਨਾਂ ਨਾਲ ਆਪਾਂ, ਤੇ ਦੋ ਮਿੰਟ ਜੇ ਉਹਨਾਂ ਕੋਲੇ ਹੋਇਆ, ਕਿਉਂਕਿ ਉਹਨਾਂ ਦਾ ਜਿਹੜਾ ਹੁਣ ਕੰਮ ਆ ਉਹ ਸਟਾਰਟ ਹੋ ਚੁੱਕਿਆ, ਗੱਡੀਆਂ ਗੁੱਡੀਆਂ ਆਉਣ ਲੱਗ ਗਈਆਂ। ਤੇ ਆਪਾਂ ਜਾਣਾ ਜੀ ਹੁਣ ਇੱਥੋਂ ਸ਼ਿਮਲੇ, ਤੇਰਾਂ ਚੌਦਾਂ ਕਿਲੋਮੀਟਰ ਹੈਗਾ ਸ਼ਿਮਲੇ। ਗੁਰਦੁਆਰਾ ਸਾਹਿਬ ਜਾਂਦੇ ਹਾਂ, ਮਾਲ ਰੋਡ ਦੇਖਾਂਗੇ, ਤੇ ਜੇ ਹੋ ਸਕਿਆ ਜਾਖੂ ਟੈਂਪਲ ਵੀ ਜਾਵਾਂਗੇ, ਤੇ ਹੋਰ ਜਿਹੜੀਆਂ ਕੋਈ ਮਾੜਾ ਮੋਟਾ ਉੱਥੇ ਸਾਈਟ ਸੀਇੰਗ ਹੋਏ ਉਹ ਵੀ ਦੇਖਾਂਗੇ ਤੇ ਤੁਹਾਨੂੰ ਵੀ ਦਿਖਾਵਾਂਗੇ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਸਫ਼ਰ ਨਾਲ ਜੁੜੇ ਰਹੋ। ਅੱਜ ਜਿੱਥੇ ਅਸੀਂ ਰਾਤ ਠਹਿਰੇ ਸੀ ਨਾ, ਇੱਦਾਂ ਸਮਾਨ ਆਉਂਦਾ ਬਾਈਆਂ ਕੋਲੇ ਇੱਥੇ ਨਾ, ਜਿਵੇਂ ਆਹ ਗਡਾਊਨ ਤੁਹਾਨੂੰ ਮੈਂ ਦੱਸਿਆ ਸੀਗਾ ਵੀ ਇੱਥੇ ਸਟੋਰ ਹੁੰਦਾ, ਜਿਵੇਂ ਉੱਪਰ ਪਿੰਡਾਂ 'ਚ ਖੇਤੀ ਹੁੰਦੀ ਹੈ। ਕੱਲ੍ਹ ਦਿਖਾਈ ਸੀ ਮੈਂ ਤੁਹਾਨੂੰ ਪਰਸੋਂ ਵੀ ਸੇਬਾਂ ਦੀ ਜਾਂ ਸਬਜ਼ੀਆਂ ਦੀ, ਜਿਵੇਂ ਉਹ ਹਰੇ ਮਟਰ ਆ ਗਏ, ਇੱਥੇ ਬੱਸ ਤਾਰ ਕੇ ਗਈ ਹੈ। ਉੱਪਰਲੇ ਪਿੰਡਾਂ 'ਚੋਂ ਜਿੰਨਾ ਵੀ ਆ ਮਾਲ ਆਉਂਦਾ ਇਹ ਸਬਜ਼ੀਆਂ ਵਗੈਰਾ, ਫਰੂਟ ਵਗੈਰਾ, ਤਾਂ ਫਿਰ ਉਹ ਬੱਸਾਂ ਲਾਹ ਜਾਂਦੀਆਂ ਨੇ ਜਾਂ ਛੋਟੇ ਜਿਹੜੇ ਆ ਮਹਿੰਦਰਾ ਪਿਕਅਪ ਹੁੰਦੇ ਨੇ, ਤੇ ਇਹ ਚੱਕ ਕੇ ਫਿਰ ਇੱਥੇ ਕੰਡਾ ਕਰਦੇ ਨੇ। ਇਹਦਾ ਪਹਿਲਾਂ ਅੰਦਰ ਆ ਬਾਈ ਹੁਣਾਂ ਦਾ ਕੰਡਾ ਵੀ ਰੱਖਿਆ ਹੋਇਆ, ਉਹ ਸਾਹਮਣੇ ਕੰਡਾ ਕਰਦਾ ਤੁਹਾਨੂੰ ਮੈਂ ਅੰਦਰ ਜਾ ਕੇ ਦਿਖਾਉਣਾ। ਇਹ ਤੇ ਕਰਕੇ ਫਿਰ ਨਾ ਇੱਧਰ ਇਹਨਾਂ ਨੇ ਆਹ ਲਾ ਦਿੰਦੇ ਨੇ ਮਾਰਕਾ ਵਗੈਰਾ, ਫਿਰ ਅੱਗੇ ਜਾਂਦਾ ਵਾ, ਸਪਲਾਈ ਹੁੰਦਾ ਵਾ ਇਹ ਪਲੇਨਾਂ 'ਚ, ਟ੍ਰੇਨਾਂ 'ਚ ਤੇ ਪੂਰੇ ਆਲ ਇੰਡੀਆ ਜਾਂਦਾ ਵਾ ਇਹ। ਤੇ ਆਹ ਪਹਾੜ ਦੀ ਬੁੱਕਲ 'ਚ ਅਸੀਂ ਸਾਰੀ ਰਾਤ ਨਾ, ਸਾਰੀ ਰਾਤ ਤਾਂ ਨਹੀਂ, ਹਨੇਰੇ ਹੋਏ ਤੱਕ ਇੱਥੇ ਜਿਹੜੀ ਆ ਧੂਣੀ ਸੇਕੀ ਗਏ। ਠੰਡ ਬਹੁਤ ਸੀ। ਤੁਹਾਨੂੰ ਪਤਾ ਵੀ ਜਿਹੜੇ ਬੰਦੇ ਮਿੱਤਰ ਵੀਰ ਭਰਾ ਕੁਫਰੀ ਆਉਂਦੇ ਨੇ ਤਾਂ ਕੁਫਰੀ ਦਾ ਮੌਸਮ ਕਿਵੇਂ ਦਾ ਹੁੰਦਾ ਉਹ ਚੰਗੀ ਤਰ੍ਹਾਂ ਜਾਣਦੇ ਨੇ। ਤੇ ਬਹੁਤ ਜ਼ਿਆਦਾ ਠੰਡ ਆ, ਹੱਥ ਹੁਣ ਵੀ ਦੇਖੋ ਆ ਕਿਹੋ ਜਿਹੇ ਹੋਏ ਪਏ ਨੇ। ਅੱਗ ਤਾਂ ਹੁਣ ਬੁਝ ਗਈ ਹੈ ਨਾ, ਸਾਰੀ ਰਾਤ ਚੱਲੀ ਗਈ ਹੈ ਨਾ ਅੱਗ ਤਾਂ।
ਹਾਂ, ਸਾਰੀ ਰਾਤ ਠੰਡੀ ਬਹੁਤ, ਠੰਡ ਤਾਂ।
ਬਾਈ ਨਜ਼ਾਰਾ ਨਜ਼ਾਰਾ ਬਹੁਤ ਆ। ਤੁਸੀਂ ਨਾ ਆਉਂਦੇ ਰਾਤ, ਅਸੀਂ ਤਾਂ ਬਾਈ ਇੱਥੇ ਮਰ ਜਾਣਾ ਸੀਗਾ ਸੜਕ ਸੁੜਕ ਤੇ।
ਉਹ ਨਹੀਂ ਨਹੀਂ ਨਹੀਂ, ਇਹ ਨਹੀਂ ਹੁੰਦਾ।
ਨਹੀਂ, ਧੰਨਵਾਦ ਬਹੁਤ ਆ।
ਔਰ ਧੰਨਵਾਦ ਬਾਬਾ ਜੀ।
ਯਾਕ ਹੁਣੀ ਵੀ ਜਾਂਦੇ ਨੇ ਉਧਰ।
ਹਾਂਜੀ, ਇਹ ਵਾਪਸ ਹੋ ਗਿਆ, ਇਹ- ਇਹ ਗੁੱਸੇ ਹੋ ਗਿਆ।
ਇਹ ਵੀ ਇੱਧਰ ਫੇਰ ਜਾਊਗਾ। ਅੱਛਾ, ਗੁੱਸੇ ਹੋ ਗਿਆ ਇਹ, ਠੀਕ ਆ।
ਹਾਂ,
ਤੇ ਬਾਈ ਯਾਰ ਮੈਂ ਜਿਵੇਂ ਦੱਸਿਆ ਰਾਤ ਨਾ ਅਸੀਂ ਕੁਫਰੀ ਵੀ ਦੋ ਤਿੰਨ ਜਣਿਆਂ ਨੂੰ ਪੁੱਛਿਆ, ਸਾਨੂੰ ਟਿਕਾਣਾ ਨਹੀਂ ਮਿਲਿਆ ਉੱਥੇ। ਦੋ ਤਿੰਨ ਪਿੱਛੇ ਵੀ ਪੁੱਛਿਆ, ਫਿਰ ਮੈਂ ਉਹ ਗੁਰਵਿੰਦਰ ਨੂੰ ਕਿਹਾ ਨਾਲ ਦੇ ਮੁੰਡੇ ਨੂੰ, ਉਹ ਇੱਥੇ ਰੁਕ ਗਏ ਸੀ।
ਅੱਛਾ ਜੀ।
ਤੇ ਮੈਂ ਕਿਹਾ ਬਾਈ ਤੋਂ ਪਤਾ ਕਰਕੇ, ਇਹ ਬਾਈ ਬੈਠਾ ਸੀਗਾ, ਤੁਹਾਡਾ ਨਾਮ ਕੀ ਸੀਗਾ? ਅਰੁਣ। ਤੇ ਅਰੁਣ ਕਹਿੰਦਾ ਮੇਰਾ ਭਾਈ ਆਊਗਾ, ਉਹ ਦੱਸੂਗਾ। ਮੈਂ ਕਿਹਾ ਚਲੋ ਵੇਟ ਕਰ ਲੈਂਦੇ ਆ, ਕੋਈ ਨਾ। ਫਿਰ ਇੱਥੇ ਤੁਸੀਂ ਆਏ ਤੇ ਬਾਈ ਦਾ ਫਿਰ ਰੋਟੀ ਪਾਣੀ ਯਾਰ, ਫਿਰ ਮੈਂ ਕਿਹਾ ਵੀ ਇਹ ਤਾਂ ਜ਼ਿਆਦਾ ਹੋ ਗਿਆ, ਵੀ ਆਪਣੇ ਆਪ ਨੂੰ ਥੋੜਾ ਜਿਹਾ ਹੋ ਹੋ ਜਾਂਦਾ।
ਨਹੀਂ ਨਹੀਂ ਵੀਰ, ਪਤਾ ਕੀ ਚੱਕਰ ਹੈ ਯਾਰ, ਅਸੀਂ ਵੀ ਪੰਜਾਬ 'ਚ ਜਾਂਦੇ ਹਾਂ, ਦੇਖੋ ਸਾਰੇ ਬੰਦੇ ਇੱਕ ਜਿਹੇ ਜਿਹੇ ਨਹੀਂ ਹੁੰਦੇ ਆ, ਠੀਕ ਆ।
ਨਹੀਂ ਨਹੀਂ, ਹਾਂ ਹਾਂ ਹਾਂ,
ਹੈਲਪਫੁਲ ਬੰਦੇ ਬਹੁਤ ਨੇ, ਠੀਕ ਹੈ।
ਬਿਲਕੁਲ ਬਿਲਕੁਲ, ਹਾਂ।
ਆਪਾਂ ਜਾਂਦੇ ਹਾਂ, ਸਾਨੂੰ ਸਭ ਕੁਝ ਮਿਲਦਾ, ਫਿਰ ਆਪਾਂ ਕਿਉਂ ਨਹੀਂ ਕਰੀਏ ਬੰਦੇ ਦਾ, ਤੁਸੀਂ ਦੱਸੋ ਪਹਿਲਾਂ।
ਨਹੀਂ ਪਰ ਦੱਸਾਂ ਕੀ ਆ, ਸਾਨੂੰ ਤਾਂ ਇੱਕ ਛੋਟੀ ਜਿਹੀ ਜਗ੍ਹਾ ਚਾਹੀਦੀ ਸੀ ਵੀ ਅਸੀਂ ਟੈਂਟ ਲਾ ਲਈਏ, ਪਰ ਜਦੋਂ ਜ਼ਿਆਦਾ ਹੋ ਜਾਵੇ ਫਿਰ ਆਪਣੇ ਆਪ ਨੂੰ ਲੱਗਣ ਲੱਗ ਜਾਂਦਾ ਵੀ ਯਾਰ ਨਹੀਂ, ਵੀ ਰੋਟੀ ਪਾਣੀ ਤਾਂ ਚਲੋ ਆਪਾਂ ਖਾ ਹੀ ਲੈਂਦੇ ਹਾਂ ਨਾ, ਤੇ ਇੰਨਾ ਕੁ ਤਾਂ ਬੰਦਾ ਆਪਦਾ ਹੀ ਕਰਦਾ ਵਾ।
ਨਹੀਂ ਜ਼ਿਆਦਾ ਕਦਾ ਯਾਰ।
ਤੇ ਅੰਦਰ ਟੈਂਟ ਲਾ ਲਿਆ ਸੀਗਾ ਤੇ ਵਧੀਆ ਸੀਗਾ ਪ੍ਰੋਗਰਾਮ, ਠੰਡ ਠੁੰਡ ਵੀ ਨਹੀਂ ਲੱਗੀ ਹੈਗੀ। ਆ ਬਾਈ ਹੁਣੀ ਚਾਰ ਪੰਜ ਜਾਣੇ, ਤੁਸੀਂ ਚਾਰ ਜਾਣੇ, ਚਾਰ ਜਾਣੇ ਨੇ।
ਚਾਰ।
ਤੇ ਬਾਈ ਹੈਗਾ ਉੱਥੋਂ ਕਿਹੜਾ ਦੱਸੇ, ਨੈਣਾ ਦੇਵੀ ਕੋਲ, ਨੈਣਾ ਦੇਵੀ ਦੇ ਨੇੜੇ।
ਹਾਂ, ਨੈਣਾ ਦੇਵੀ ਤੋਂ ਹੀ ਹੈ।
ਤੇ ਆਪਾਂ ਉਧਰ ਨੂੰ ਜਾਵਾਂਗੇ ਹੁਣ ਬਾਬਾ ਬਾਲਕ ਨਾਥ ਬਿਲਾਸਪੁਰ ਹੁੰਦੇ ਹੋਏ। ਤੇ ਰਾਤ ਨੂੰ ਫਿਰ ਥੋੜਾ ਜਿਹਾ ਬਾਈ ਹੁਣੀ ਇੱਥੇ ਧੂਣੀ ਧਾਣੀ ਸੀ ਸੇਕੀ ਗਏ, ਗੁਲਾਬ ਜਾਮਣਾ ਵੀ ਆਈਆਂ ਫਿਰ ਧੱਕੇ ਨਾਲ, ਮਤਲਬ ਕਿ ਅਜਾ ਟੈਂਟ 'ਚ ਵੜ ਗਏ ਜਾ ਕੇ, ਟੈਂਟ 'ਚ ਬਾਈ ਭਰ ਵੀ ਐਡਾ ਉਹ ਕੌਲਾ ਭਰ ਲਿਆ ਆ ਭਰਾਵਾ, ਦੋ ਦੋ ਖਾਧੀਆਂ ਬਹੁਤ। ਮੈਂ ਕਹਿੰਦਾ ਰਾਤ ਨੂੰ ਇੰਨੀ ਗਰਮੀ ਆਈ, ਖਾ ਕੇ ਪ੍ਰਸ਼ਾਦਾ ਪਾਣੀ, ਸਵੇਰੇ ਚਾਹ ਪਾਣੀ ਦਾ ਬਾਈ ਦਾ ਪ੍ਰੋਗਰਾਮ ਵਧੀਆ ਸੀਗਾ, ਸੋਹਣਾ ਸੀਗਾ। ਤੇ ਸਬਜ਼ੀਆਂ ਲਾਉਂਦੇ ਨੇ ਬਾਈ, ਜਿਵੇਂ ਉੱਪਰੋਂ ਪਿੰਡਾਂ 'ਚ ਆਉਂਦੀਆਂ ਨੇ ਹਨਾ ਬਾਈ ਸਬਜ਼ੀਆਂ।
ਹਾਂ, ਸਬਜੀ ਸਬਜੀ ਮੰਡੀ ਹੈ।
ਹਾਂ, ਸਬਜ਼ੀ ਮੰਡੀ। ਫਿਰ ਇੱਥੇ ਬੱਸਾਂ ਆ ਕੇ ਰੁਕਦੀਆਂ ਨੇ ਜਾਂ ਜਿਵੇਂ,
ਬੱਸਾਂ 'ਚ ਵੀ ਆਂਦਾ ਮਾਲ, ਗੱਡੀਆਂ ਵੀ ਆਉਂਦੀਆਂ।
ਅੱਛਾ, ਜਿਵੇਂ ਲੋਟ ਲੱਗਦਾ ਉਹ ਲਾਈ ਜਾਂਦੇ ਨੇ ਹਨਾ ਸਾਰਾ ਕੁਝ।
ਹਿਮਾਚਲ 'ਚ ਸਭ ਤੋਂ ਜ਼ਿਆਦਾ ਕੰਮ ਹੈ ਇਸ ਬਾਊ ਦਾ, ਸਬਜੀ ਦਾ।
ਅੱਛਾ ਅੱਛਾ, ਸਭ ਤੋਂ ਵੱਡਾ ਵਾ ਇਹ।
ਆਪਣਾ ਕਲ ਹਾਂ, ਕਲਕੱਤਾ, ਬੰਗਲੌਰ, ਸਾਰੇ ਪਾਸੇ, ਹਰੇਕ ਪਾਸੇ ਮਾਲ ਜਾਂਦਾ ਆਪਣਾ।
ਅੱਛਾ ਅੱਛਾ, ਠੀਕ ਆ, ਵੀ ਦੂਰ ਦੂਰ ਤੱਕ ਜਾਂਦਾ।
ਹਾਂਜੀ। ਹਾਂ, ਗਰਮੀਆਂ 'ਚ ਹਰ ਹਰ ਕੁਝ ਰਸ਼ ਹੁੰਦਾ ਤੇ ਲਾਈਨਾਂ ਨੀ ਟੁੱਟਦੀਆਂ।
ਅੱਛਾ,
ਬਹੁਤ ਜ਼ਿਆਦਾ।
ਆਹ ਸਾਰੀ ਰਾਤ ਧੂਣੀ ਬਲੀ ਗਈ ਯਾਰ, ਇਹਦਾ ਬੜਾ ਆਸਰਾ ਰਿਹਾ। ਸਵੇਰੇ ਵੀ ਬਾਈ ਨੇ ਦੋ ਬੋਰੀਆਂ ਸਿੱਟੀਆਂ, ਉਹ ਦੂਜੀ ਖਰਾਬ ਜੀ ਸੀਗੀ ਇੱਕ ਬੋਰੀ, ਉਹ ਵਧੀਆ ਚੱਲ ਗਈ।
ਠੰਡ ਠੰਡ ਬਹੁਤ ਹੈ ਨਾ, ਫਿਰ ਕਰਨਾ ਹੀ ਪੈਣਾ ਇੰਤਜ਼ਾਮ।
ਹੂੰ ਕੁਫਰੀ ਦਾ ਬਾਈ ਐ ਦੰਦ ਜੁੜਦੇ ਸੀਗੇ, ਉਹ ਮੈਂ ਗਲਵਜ਼ ਕੱਢੇ ਫੇਰ ਲਾਏ, ਫੇਰ ਜਾਂਦੀ ਅਸੀਂ ਤਾਂ ਨਹੀਂ ਸ਼ਿਮਲੇ ਜਾਣਾ ਸੀ ਥੱਲੇ ਚੌਦਾਂ ਪੰਦਰਾਂ ਕਿਲੋਮੀਟਰ, ਤੇ ਫੇਰ ਜਾ ਕੇ ਗੁਰਦਾਰੇ ਟਿਕਾਣਾ ਹੋਣਾ ਸੀਗਾ।
ਵਧੀਆ ਅਗਰ ਤੁਸੀਂ ਰੁਕੇ ਕਹਿੰਦੇ ਰਾਤ ਵੀ ਹੋ ਗਈ ਸੀ, ਉਹ ਚੱਕਰ ਹੈ।
ਮੈਂ ਆਹੋ ਉਹੀ ਹਾਂ ਰਾਤ ਹੋ ਗਈ ਸੀਗੀ।
ਹਾਂਜੀ
ਤੁਹਾਨੂੰ ਐ ਸੀ ਮੈਂ ਚਲੋ ਰੱਬ ਆਪੇ ਹੀਲਾ ਕਰ ਦਿੰਦਾ, ਤੁਸੀਂ ਰੱਬ ਦੇ ਰੂਪ 'ਚ ਆਏ।
ਬੇ ਉਹ ਆਜੀ ਕਾਹਨੂੰ ਰੱਬ ਉੱਪਰ ਵਾਲਾ ਬੈਠਾ ਜਨਾਬ।
ਨਹੀਂ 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 ਤੁਸੀਂ ਆਏ ਹੋ, ਜਰੀਆ ਬਣੇ ਤੁਸੀਂ ਹਨਾ, ਬਸ ਇੱਕ ਹੋਰ ਤਾਂ ਕੀ ਹੁੰਦਾ ਵਾ।
ਹਾਂ
ਤੇ ਉਹ ਬਾਈ ਪਰੇ ਇਕੱਲਾ ਹੀ ਬੈਠਾ ਯਾਰ, ਉਹ ਉਹਨੂੰ ਕੀ ਹੋ ਗਿਆ?
ਉਹ ਯਾਦਾਂ
ਤੂੰ ਨਹੀਂ ਆਉਣਾ? ਆ ਜਾ ਯਾਰ, ਗੱਲਾਂ ਗੁੱਲਾਂ ਸਾਡੇ ਨਾਲ ਮਾਰ ਲਾ ਯਾਰ, ਕੀ ਕਰੀ ਜਾਂਦਾ?
ਆ ਇਹ ਵੀਡੀਓ ਆ ਜਾ।
ਉਹ ਤਾਂ ਸੰਗੀ ਜਾਂਦਾ ਉਹੀ ਹੈ, ਜ਼ਿਆਦਾ ਸੰਗਦਾ। ਉਹ ਜਿਵੇਂ ਸਕੂਲਾਂ 'ਚ ਆਪਾਂ ਫੋਟੋ ਖਿਚਾਉਂਦੇ ਹੁੰਦੇ ਸੀ, ਪਿੱਛੇ ਖੜ ਜਾ ਕੋਈ ਨਾ,
ਆ ਬਸ ਉਹੀ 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 ਚੱਕਰ ਹੈ।
ਉਹ ਹਾਂ ਜਿਹੜਾ ਕਹਿੰਦੇ ਕੁਛ ਬਹਿ ਜਾਓ ਕੁਛ ਖੜੇ ਹੋ ਜਾਓ ਮਗਰ,
ਆ ਖੜੇ ਹੋ ਜਾਓ ਆਪ, ਕੁਝ ਬਹਿ ਜਾਂਦੇ ਸੀ ਅੱਗੇ, ਕੋਈ ਪਿੱਛੇ ਮਗਰ ਖੜੇ ਹੋ ਜਾਂਦੇ ਸੀ।
ਹਾਂ ਉਹ ਗਰੁੱਪ ਫੋਟੋ ਹੁੰਦੀ ਹੁੰਦੀ ਸੀ ਨਾ, ਬੜੀ ਸੋਹਣੀ ਗੱਲਬਾਤ।
ਹਾਂ ਹਾਂਜੀ ਹਾਂਜੀ ਸਾਰਿਆਂ ਦੀ ਜਿਵੇਂ ਪੰਜ ਪੰਜ ਪੰਜਵੀਂ ਚ ਪਾਰਟੀ ਹੁੰਦੀ ਸੀ, ਫਿਰ ਉਸ ਤੋਂ ਬਾਅਦ ਦਸਵੀਂ ਚ।
ਹਾਂ ਹਾਂ
ਹਾਂਜੀ।
ਆ ਮੋੜ ਜਿਹਾ ਵੈਸੇ ਖਤਰਨਾਕ ਆ ਨਾ, ਉਹ ਪਹਿਲਾਂ ਗੱਡੀ ਵਾਲਾ ਕਿੰਨੀ ਤੇਜ਼ ਗਿਆ, ਬਚ ਗਿਆ ਉਹ।
ਹਾਂ ਉਹ ਉਹ ਪਾਗਲ ਦਾ ਗੱਡੀ ਵਾਲਾ
ਆ ਗਿਆ ਤੇਰਾ ਸਮਾਨ ਆ ਗਿਆ ਚ, ਚੱਕ ਬਈ।
ਮਾਲ ਆ ਗਿਆ। ਹਾਂਜੀ
ਚਲੋ ਜੀ ਬਾਈ ਹੁਣੀ ਹੁਣ ਆਪਦਾ ਕੰਮ ਕਰ, ਇਹਨਾਂ ਦਾ ਵਿੱਚ ਨਹੀਂ ਆਪਾਂ ਉਹ ਕਰਨਾ, ਤੇ ਆਪਾਂ ਚੱਲਦੇ ਆਂ। ਬਾ ਫੋਨ ਚਾਰਜ ਲੱਗਿਆ ਹੋਇਆ, ਫੋਨ ਚਾਰਜ ਕਰਕੇ ਬਾਈ ਦਾ ਇੱਕ ਵਾਰੀ ਫੇਰ ਤੋਂ ਧੰਨਵਾਦ ਯਾਰ ਹਨਾ, ਫੇਰ ਕਦੇ ਲੁਧਿਆਣੇ ਆਏ ਜ਼ਰੂਰ ਮਿਲਿਓ।
ਠੀਕ ਹੈ, thank you ਜੀ। ਕੋਈ ਗੱਲ ਨਹੀਂ ਵੀਰੇ, ਕੋਈ ਗੱਲ।
ਓਕੇ ਠੀਕ ਆ ਵੀਰੇ, ਓਕੇ ਮਿਲਦੇ ਆਂ। ਬਾਈ ਨੂੰ ਬੁਲਾਤੀ ਸਤਿ ਸ੍ਰੀ ਅਕਾਲ ਤੇ ਚੱਲਦੇ ਆਂ ਆਪਾਂ, ਫੇਰ ਕਦੇ ਗੇੜਾ ਲੱਗਿਆ ਇੱਥੇ ਜ਼ਰੂਰ ਪਹੁੰਚਾਂਗੇ। ਸਾਈਕਲ ਆਪਣੇ ਰੈਡੀ ਨੇ। ਤਕਰੀਬਨ ਇੱਕ ਕਿਲੋਮੀਟਰ ਚੱਲਣ ਤੋਂ ਬਾਅਦ ਆਪਾਂ ਇੱਥੇ ਖੂਬਸੂਰਤ ਆ ਸ਼ਾਨਦਾਰ ਜਗ੍ਹਾ ਤੇ ਰੁਕੇ ਹਾਂ ਤੇ ਸਾਹਮਣੇ ਹਿਮਾਲਿਆ ਦੀਆਂ ਪਹਾੜੀਆਂ, ਬਰਫ਼ ਨਾਲ ਲੱਦੀਆਂ ਚੋਟੀਆਂ ਤੁਹਾਨੂੰ ਦਿਖ ਰਹੀਆਂ ਨੇ ਉੱਪਰ, ਤੇ ਇੱਧਰ ਯਾਕ ਹੁਣੀ ਖੜੇ ਨੇ। ਪਿੱਛੇ ਇੱਕ ਆਪਾਂ ਨਾ ਸੁੰਦਰ ਵਿਊ ਦੇਖਣ ਤੋਂ ਬਾਅਦ ਇੱਕ ਆ ਮੇਰੇ ਪਿੱਛੇ ਹੋਰ ਸ਼ਾਨਦਾਰ ਵਿਊ ਚੈੱਕ ਕਰੋ। ਤੇ ਇਹ ਵਿਊ ਪੁਆਇੰਟ ਆ, ਇਹ ਜਾਂ ਸ਼ਿਮਲੇ ਤੋਂ ਆਉਂਦੇ ਆ ਨਾ ਕੁਫਰੀ ਨੂੰ, ਇੱਥੇ ਇੱਕ ਵਿਊ ਪੁਆਇੰਟ ਬਣਿਆ ਹੋਇਆ। ਇੱਥੇ ਸਾਰੇ ਖੜ ਕੇ ਜਿਵੇਂ ਗੱਡੀਆਂ ਗੁੱਡੀਆਂ ਟੈਕਸੀਆਂ ਸਾਰੇ ਖੜਦੀਆਂ ਨੇ ਇੱਥੇ। ਇੱਧਰ ਵਿਊ ਚੈੱਕ ਕਰੋ। ਤੇ ਆ ਇੱਧਰ ਆ ਲੱਗੇ ਹੋਏ ਨੇ ਆਹ ਮਾਈਕਰੋਸਕੋਪ ਜੇ, ਇਹਦੇ ਵਿੱਚ ਤੁਸੀਂ ਨਾ ਥੱਲੇ ਜਿਹੜੇ ਪਿੰਡ ਦਿਖਦੇ ਨੇ ਉਹ ਦੇਖ ਸਕਦੇ ਹੋ, ਜਿਵੇਂ ਉਹ ਬਾਈ ਦੇਖ ਰਿਹਾ ਵਾ। ਤੇ ਤੁਸੀਂ ਉਹ ਥੱਲੇ ਵਾਲੇ ਘਰ ਜਿਹੜੇ ਉਹ ਜਮੇ ਨੇੜਿਓਂ ਚੈੱਕ ਕਰ ਸਕਦੇ ਹੋ। ਬਹੁਤ ਸ਼ਾਨਦਾਰ ਮਾਹੌਲ ਆ ਇੱਧਰ, ਕਹਿੰਦੇ ਇੱਥੇ ਪੂਰਾ ਮੇਲਾ ਲੱਗਿਆ ਹੁੰਦਾ ਆ ਜਗ੍ਹਾ ਤੇ। ਮਾੜਾ ਮੋਟਾ ਖਾਣਾ ਪੀਣਾ ਵੀ ਹੈਗਾ। ਤੇ ਗੁਰਵਿੰਦਰ ਸਿੰਘ ਮਗਰ ਖੜ ਗਿਆ, ਪਿੱਛੇ ਵੀ ਲੱਗੇ ਹੋਏ ਨੇ, ਤੁਹਾਨੂੰ ਮੈਂ ਚੈੱਕ ਕਰਾਉਣਾ। ਤੇ ਲੋਕ ਫੋਟੋ ਫਾਟੋਆਂ ਰੀਲਾਂ ਲਾਲਾਂ ਇੱਥੇ ਖੜ ਕੇ ਬਣਾ ਰਹੇ ਨੇ। ਤੇ ਨਵੇਂ ਜਿਵੇਂ ਆਪਣੇ ਕਪਲ ਆਉਂਦੇ ਨੇ, ਨਵੇਂ ਵਿਆਹੇ ਸਾਰੇ ਜਾਣੀ ਸਾਰੇ ਆਉਂਦੇ ਨੇ। ਤੇ ਸਟੂਡੈਂਟ ਵਗੈਰਾ ਜਿਵੇਂ ਆਹ ਲੱਗੇ ਹੋਏ ਨੇ ਨਾ, ਇਹਨਾਂ ਰਾਹੀਂ ਤੁਸੀਂ ਥੱਲੇ ਦੇਖ ਸਕਦੇ ਹੋ ਜਿਹੜੇ ਉਹ ਪਿੰਡ ਨੇ ਤੁਹਾਨੂੰ ਮੈਂ ਦਿਖਾਇਆ ਵਾ। ਇੱਕ ਤਾਂ ਨਾ ਬੱਸਾਂ ਬਹੁਤ ਜ਼ਿਆਦਾ ਰੌਲਾ ਪਾਉਂਦੀਆਂ ਨੇ, ਤੇ ਆਹ ਖੜੇ ਨੇ ਆਪਣੇ ਸਾਈਕਲ ਜੀ। ਪੰਜ ਕਿਲੋਮੀਟਰ ਤਕਰੀਬਨ ਆਪਾਂ ਉੱਥੋਂ ਆ ਗਏ ਹੋਵਾਂਗੇ। ਇਧਰੋਂ ਕੁਫਰੀ ਵਾਲੇ ਪਾਸਿਓਂ ਆਪਾਂ ਚੱਲ ਕੇ ਸੰਜੌਲੀ ਪਹੁੰਚ ਗਏ ਜੀ। ਸੰਜੌਲੀ ਦੇ ਇੱਥੇ ਗੁਰਦੁਆਰਾ ਸਾਹਿਬ ਆ, ਸੰਜੌਲੀ ਸ਼ਿਮਲਾ, ਤੇ ਇੱਥੇ ਆਪਾਂ ਠਹਿਰ ਕੀਤੀ ਆ। ਤੇ ਸਾਈਕਲ ਆਪਾਂ ਉਹ ਖੜਾ ਤੇ ਸਮਾਨ ਬਾਬਾ ਜੀ ਕਹਿੰਦੇ ਲਾ ਕੇ ਅੰਦਰ ਰੱਖ ਦਿਓ, ਤੇ ਅਸੀਂ ਜਾਣਾ ਸੀ ਜਾਖੂ ਟੈਂਪਲ। ਜਾਖੂ ਟੈਂਪਲ ਦਾ ਜਿਹੜਾ ਰਾਹ ਜਾਂਦਾ ਉਹ ਇੱਧਰ ਨਾਲ ਹੀ ਆ ਮੁੜਦਾ। ਤੇ ਇਹ ਚੜਾਈਆਂ ਹੈਗੀਆਂ ਨੇ ਜਮੇ, ਮਤਲਬ ਕਿ ਖੜਮੀਆਂ ਚੜਾਈਆਂ ਨਹੀਂ ਕਹਿੰਦੇ, ਜਮੇ ਸਿੱਧੀਆਂ। ਇਹ ਵਨ ਵੇ ਮੈਨੂੰ ਲੱਗਦਾ ਰਾਹ ਵਾ, ਤੇ ਇੱਥੇ ਸਾਈਕਲ ਰੋੜ ਕੇ ਲੈ ਕੇ ਜਾਣਾ ਪੈਣਾ ਆਪਾਂ ਨੂੰ, ਤੇ ਤਾਂ ਕਰਕੇ ਸਮਾਨ ਲਾਤਾ ਸੀ। ਤੇ ਉੱਪਰ ਜਾਖੂ ਟੈਂਪਲ ਦੇਖ ਕੇ ਆ ਕੇ ਫਿਰ ਇੱਥੇ ਆ ਕੇ ਆਪਾਂ ਠਹਿਰ ਕਰਦੇ ਹਾਂ। ਤੇ ਵਾ ਆਪਾਂ ਸ਼ਿਮਲਾ ਵੀ ਇੱਥੋਂ ਦੋ ਕਿਲੋਮੀਟਰ ਆ ਸਾਹਮਣੇ ਨਾਲ ਹੀ, ਤੇ ਇਦਾਂ ਖਾਲੀ ਸਾਈਕਲ ਲੈ ਕੇ ਜਾਵਾਂਗੇ ਜੇ ਲੋੜ ਪਈ। ਸ਼ਿਮਲੇ ਤੋਂ ਪਹਿਲਾਂ ਸੰਜੌਲੀ ਆਉਂਦਾ ਇੱਕ, ਉੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਵਾ, ਤੇ ਉੱਥੇ ਸਾਈਕਲ ਆਪਾਂ ਲੈ ਆਏ ਨਾਲ, ਤੇ ਆਪਾਂ ਜਾ ਰਹੇ ਹਾਂ ਜਾਖੂ ਮੰਦਿਰ, ਤੇ ਸਮਾਨ ਆਪਣਾ ਉੱਥੇ ਰੱਖਿਆ ਹੁੰਦਾ ਆਫਿਸ 'ਚ। ਜਾਖੂ ਟੈਂਪਲ ਜਿਹੜੇ ਸ਼ਿਮਲੇ ਆਏ ਨੇ ਉਹਨਾਂ ਨੂੰ ਪਤਾ ਹੋਣਾ। ਉੱਥੇ ਜਾ ਰਹੇ ਹਾਂ, ਚੜ੍ਹਾਈਆਂ ਜਮਾਂ ਸਿੱਧੀਆਂ ਨੇ। ਤਕਰੀਬਨ ਚਾਰ ਕਿਲੋਮੀਟਰ ਦੀ ਜਿਹੜੀ ਚੜ੍ਹਾਈ ਆਪਾਂ ਤੈਅ ਕਰਕੇ ਜਾਖੂ ਹਿੱਲ ਚੋਟੀ ਵੱਜਦੀ ਆ, ਜਾਖੂ ਮੰਦਿਰ ਆ ਜੀ, ਉੱਥੇ ਆਪਾਂ ਪਹੁੰਚ ਚੁੱਕੇ ਆ। ਤੇ ਜਾਖੂ ਮੰਦਿਰ ਜਿਹੜਾ ਪੈਂਦਾ ਵਾ ਤਕਰੀਬਨ ਅੱਠ ਹਜ਼ਾਰ ਫੁੱਟ ਦੀ ਉਚਾਈ ਆ ਸਮੁੰਦਰ ਤਲ ਤੋਂ। ਤੇ ਇੱਥੇ ਹਨੂਮਾਨ ਜੀ ਦੀ ਮੂਰਤੀ ਆ, ਹਨੂਮਾਨ ਜੀ ਦਾ ਮੰਦਿਰ ਆ, ਤੇ ਉਹਨਾਂ ਨੂੰ ਸਮਰਪਿਤ ਇੱਥੇ ਮੰਦਿਰ ਬਣਾਇਆ ਗਿਆ ਵਾ ਜਿਹੜਾ ਵਾ। ਤੇ ਵਿਊ ਤੁਹਾਨੂੰ ਦਿਖਾਉਣਾ। ਬਾਕੀ ਜਿਹੜੀ ਉਹ ਮੂਰਤੀ ਦੀ ਗੱਲ ਕਰੀਏ, ਮੂਰਤੀ ਇੱਕ ਸੌ ਅੱਠ ਫੁੱਟ ਜਿਹੜੀ ਉੱਚੀ ਮੂਰਤੀ ਬਣਾਈ ਗਈ ਆ। ਤੇ ਇੱਥੋਂ ਜੇ ਤੁਸੀਂ ਨਾ ਸ਼ਿਮਲੇ ਦਾ ਵਿਊ ਦੇਖਣਾ, ਉਹ ਸਾਰੇ ਐਂਗਲਾਂ ਤੋਂ ਜਾਣ ਦੀ ਵਧੀਆ ਦਿਖਦਾ ਵਾ। ਜੇ ਤੁਸੀਂ ਰੀਲ ਰੂਲ ਵੀ ਇੱਥੇ ਬਣਾਉਂਦੇ ਨੇ, ਧਾਰਮਿਕ ਰੀਲਾਂ ਕਈ ਬਣਾਉਂਦੇ ਨੇ ਹਨਾ, ਮੱਥਾ ਟੇਕਦੇ ਦੀ ਕੋਈ, ਤਾਂ ਬਹੁਤ ਵਧੀਆ ਰੀਲਾਂ ਇੱਥੋਂ ਬਣਦੀਆਂ ਜਾਂਦੀ, ਫੋਟੋ ਫਾਟੋ ਬਹੁਤ ਸ਼ਾਨਦਾਰ ਆਉਂਦੀ ਆ। ਮਤਲਬ ਕਿ ਸਰਦੀਆਂ 'ਚ ਜੇ ਦੇਖੀਏ ਇੱਥੇ ਬਰਫ਼ ਬੁਰਫ ਚੰਗੀ ਪੈਂਦੀ ਆ, ਆ ਸਾਰਾ ਭਰ ਜਾਂਦਾ ਵਾ। ਤੇ ਬਾਕੀ ਆਪਾਂ ਉੱਪਰ ਜਾ ਕੇ ਦੇਖਦੇ ਹਾਂ ਹੁਣ। ਲੰਗਰ ਵੀ, ਲੰਗਰ ਪਾਣੀ ਚੱਲਦਾ ਰਹਿੰਦਾ ਇੱਥੇ ਕਈ ਵਾਰ, ਬਾਬਾ ਜੀ ਨੇ ਸਾਨੂੰ ਦੱਸਿਆ ਥੱਲੇ ਵੀ ਪ੍ਰਸ਼ਾਦਾ ਪਾਣੀ ਇੱਥੇ ਚੱਲਦਾ ਰਹਿੰਦਾ, ਗੋਰੇ ਗਾਰੇ ਵੀ ਵਾਹਵਾ ਆਏ ਹੋਏ ਨੇ। ਤੇ ਉੱਪਰ ਆਪਾਂ ਜਾ ਕੇ ਦਰਸ਼ਨ ਮੇਲਾ ਕਰਦੇ ਹਾਂ ਤੇ ਮੰਦਿਰ 'ਚ ਮੱਥਾ ਟੇਕਦੇ। ਇਹ ਮੰਦਿਰ ਆ ਜੀ ਸਾਰਾ ਆਪਣੇ ਐਂਟਰ ਜਿਹੜਾ ਜਿੱਥੋਂ ਆਪਾਂ ਐਂਟਰੈਂਸ ਕਰਦੇ ਹਾਂ ਜਾਖੂ ਟੈਂਪਲ ਦੀ। ਸਾਈਕਲ ਆਪਾਂ ਇੱਧਰ ਖੜਾਤੇ ਸੀਗੇ, ਤੁਹਾਨੂੰ ਮੈਂ ਦਿਖਾਉਣਾ ਸਾਈਕਲ ਉਹ ਖੜੇ ਨੇ, ਉਹ ਦੇਖਦੇ ਨੇ, ਲੋਕ ਵੀ ਨਹੀਂ ਲਾਏ ਹੈਗੇ। ਤੇ ਲੋਕ ਤਾਂ ਨਹੀਂ ਲਾਏ ਉੱਥੇ ਨਾ ਬਾਂਦਰ ਆ ਕੇ ਸਾਨੂੰ ਲੋਕ ਲਾਉਣ ਨਹੀਂ ਦਿੱਤੇ ਉਹਨਾਂ ਨੇ, ਤੇ ਸਾਨੂੰ ਉੱਥੋਂ ਭੱਜਣਾ ਪਿਆ ਵਾ। ਤੁਹਾਨੂੰ ਮੈਂ ਦਿਖਾ ਦਿੰਦਾ, ਉਹ ਖੜੇ ਨੇ ਸਾਈਕਲ। ਹੁਣ ਸਾਈਕਲ ਰੱਬ ਆਸਰੇ ਛੱਡ ਤੇ। ਜਿਹੜੇ ਆ ਬੈਠੇ ਨੇ ਨਾ ਬਾਂਦਰ, ਆਹ ਇਹਨਾਂ ਨੇ ਬਾਈ ਦੀ ਨਾ ਐਨਕ ਖੋਲੀ ਸੀਗੀ।
ਉੱਪਰ ਅਸੀਂ ਨਾ ਮੱਥਾ ਟੇਕ ਕੇ ਅੰਦਰ ਤਾਂ ਨਹੀਂ ਗਏ, ਅੰਦਰ ਕਾਫੀ ਵੱਡੀ ਲਾਈਨ ਲੱਗੀ ਸੀਗੀ ਤੇ ਉੱਥੇ ਸਾਰਾ ਜਿੱਦਾਂ ਆਲੇ ਦੁਆਲੇ ਵਿਊ ਆ ਵਧੀਆ ਦੇਖ ਕੇ ਉੱਪਰ ਅਸੀਂ ਆ ਗਏ। ਇੱਕ ਗੱਲ ਮੈਂ ਹੋਰ ਦੱਸਣੀ ਸੀ ਤੁਹਾਨੂੰ, ਇੱਥੇ ਮੇਨ ਜਿਹੜੀ ਚੀਜ਼ ਆ ਨਾ, ਇੱਥੇ ਮੰਕੀ ਬਾਂਦਰ ਬਹੁਤ ਜ਼ਿਆਦਾ ਨੇ। ਤੁਸੀਂ ਜਿਹੜੀ ਆਪਦੀ ਐਨਕ ਤੇ ਆਪਦਾ ਫੋਨ, ਪਰਸ, ਬੈਗ ਆਪਦੇ ਕੋਲ ਰੱਖਣਾ। ਮੇਰੇ ਦੇਖਦੇ ਦੇਖਦੇ ਤਿੰਨ ਜਣਿਆਂ ਦੇ ਫੋਨ, ਤੇ ਹੁਣ ਮੈਂ ਆਲੇ ਦੁਆਲੇ ਨਿਗਾਹ ਰੱਖ ਰਿਹਾ ਵਾਂ, ਤੇ ਤਿੰਨ ਚਾਰ ਜਣਿਆਂ ਦੀਆਂ ਐਨਕਾਂ। ਜਿੰਨਾ ਟਾਈਮ ਤੁਸੀਂ ਉਹਨਾਂ ਨੂੰ ਖਾਣ ਨੂੰ ਨਹੀਂ ਦਿੰਦੇ, ਉਹ ਫਿਰ ਵੀ ਮਤਲਬ ਕਿ ਦੇ ਤਾਂ ਦੇ ਤਾਂ ਨਹੀਂ, ਉਹ ਕਈ ਵਾਰੀ ਫਿਰ ਵੀ ਦਿੰਦੇ ਨਹੀਂ ਹੈਗੇ। ਤੇ ਇੱਕ ਇੱਥੇ ਰੋਪਵੇ ਵੀ ਆਉਂਦੀ ਆ ਟਰਾਲੀ, ਉਹ ਦੋ ਸੌ ਸੱਤਰ ਅੱਸੀ ਰੁਪਏ ਲੈਂਦੇ ਨੇ ਆਉਣ ਜਾਣ ਦੇ। ਸੰਜੌਲੀ ਗੁਰਦੁਆਰਾ ਸਾਹਿਬ ਸਟੇ ਕਰਨ ਤੋਂ ਬਾਅਦ ਆਪਾਂ ਮਾਲ ਰੋਡ ਸ਼ਿਮਲਾ ਪਹੁੰਚੇ ਹਾਂ ਦੋ ਕਿਲੋਮੀਟਰ ਤੁਰ ਕੇ, ਤੇ ਆਪਣਾ ਇੱਥੇ ਰਾਣੇ ਹੁਣੀ ਪਹੁੰਚੇ ਹੋਏ ਨੇ, ਤੁਹਾਨੂੰ ਕਰਾਉਣੇ ਆ ਦਰਸ਼ਨ। ਇੱਧਰ ਪਹਿਲਾਂ ਮਾੜਾ ਮੋਟਾ ਨਾ ਵਿਊ ਲੈ ਲਈਏ, ਕਿਉਂਕਿ ਫਿਰ ਹਨੇਰਾ ਹੋਣ ਵਾਲਾ, ਪੰਜ ਤੋਂ ਉੱਪਰ ਹੋ ਗਿਆ ਟਾਈਮ। ਅਟਲ ਬਿਹਾਰੀ ਵਾਜਪਾਈ ਦਾ ਇੱਥੇ ਨਾ ਆਹ ਸਟੈਚੂ ਲਾਇਆ ਗਿਆ ਬੁੱਤ, ਤੇ ਇਧਰੋਂ ਤੁਹਾਨੂੰ ਹੁਣ ਵਿਊ ਚੈੱਕ ਕਰਾਉਣੇ ਆ ਸਾਹਮਣੇ ਸਪੀਤੀ ਕਾਜ ਵਾਲੇ ਪਹਾੜਾਂ ਦਾ। ਕਰਿਓ ਚੈੱਕ। ਇਕੱਠ ਬਸ ਇਕੱਠ ਦੀ ਤਾਂ ਪੁੱਛੋ ਨਾ। ਇੱਧਰ ਗੱਲਬਾਤ ਐਦਾਂ ਵਾ, ਜਿਹੜੇ ਆਪਾਂ ਆਏ ਸੀਗੇ, ਮੈਨੂੰ ਤਾਂ ਲੱਗਦਾ ਆ ਉਹੀ ਘਰ ਨੇ ਜਿੱਥੇ ਆਪਾਂ, ਨਹੀਂ ਉਹ ਰਹਿ ਗਿਆ ਪਰੇ, ਉਹ ਮੈਨੂੰ ਲੱਗਦਾ ਉਹ ਪਹਾੜੀ ਦੇ ਪਰਲੇ ਪਾਸੇ ਆਏ ਜਿੱਥੇ ਆਪਾਂ ਮਾਈਕਰੋਸਕੋਪ ਦੇ ਵਿੱਚ ਦੇਖਦੇ ਸੀਗੇ ਨਾ ਜਿਹੜੇ, ਉੱਧਰ ਰਹਿ ਗਏ। ਠੰਡ ਵਧੀ ਜਾਂਦੀ ਆ ਜਿਉਂ-ਜਿਉਂ ਸੂਰਜ ਢਲੀ ਜਾਂਦਾ। ਤੇ ਰਾਣਾ ਸਾਹਿਬ ਆਪਣੇ ਆ ਰਹੇ ਨੇ, ਵਾਹ ਜੀ ਵਾਹ, ਕਿਆ ਬਾਤਾਂ ਨੇ, ਕਿਵੇਂ ਆ?
ਹੋਰ ਕਿਵੇਂ ਹੈ ਤਾਂ?
ਠੀਕ ਆ।
ਹਾਂ, ਵਧੀਆ। ਹੋਰ ਵੀ
ਤੇ ਰਾਣਾ ਸਾਹਿਬ ਖੜ ਜਾ, ਹਜੇ ਫੋਟੋ ਨਹੀਂ ਆਈ ਆਪਣੀ, ਹੁਣ ਆਊਗੀ ਆ ਦੇ। ਕਿਉਂ ਇਹ ਆ ਸਾਡੇ ਕਦੇ ਦੱਸਿਆ ਤਾਂ ਹੈਗਾ ਅੱਜ ਰਾਣੇ ਨਾਲ ਨਹੀਂ ਹੈ, ਗਾਣਾ ਗਾਣਾ ਸੁਣਿਆ ਨਹੀਂ ਹੈਗਾ?
ਆ ਬਈ ਠੀਕ ਆ ਫਿਰ। ਹਾਂ ਹਾਂ, ਆਏ ਸ਼ਿਮਲੇ ਚ ਰਾਣੇ ਨਾਲ ਨੇ।
ਆ ਜਾ ਉਧਰ ਨੂੰ ਚੱਲਦੇ ਆ, ਵਿਊ ਵੀ ਚੈੱਕ ਕਰਦੇ ਆ। ਹਾਂ, ਮੈਂ ਰਾਣੇ ਹੁਣਾਂ ਨੂੰ ਮਿਲ ਲਈਏ।
ਹੋਰ ਕੱਲ ਕਿੱਥੇ ਸੀ ਤੁਸੀਂ?
ਕੱਲ ਅਸੀਂ ਉਹ ਰਾਹ 'ਚ ਉਹੀ ਡੇਰਾ ਲਾ ਲਿਆ ਉੱਥੇ, ਗਦਾ ਕੁਫਰੀ ਦੇ ਥੱਲੇ ਉਤਰ ਕੇ ਜੰਗਲ ਜਿਹੇ 'ਚ ਲਾ ਲਿਆ।
ਕਿੱਥੇ? ਮੈਂ ਕੁਫਰੀ ਸੀਗਾ ਕੱਲ।
ਅੱਛਾ, ਤੇ ਕੱਲ ਮੈਂ ਆਪਾਂ ਵੀ ਕੁਫਰੀ ਸੀ,
ਕੁਫਰੀ ਤਾਂ ਫਿਰ ਉਹ ਜਿਹੜਾ, ਹਾਂ ਕੁਫਰੀ ਸੀ। ਮੈਂ ਫੌਜੀ ਤੇ ਖੜਿਆ ਸੀਗਾ।
ਅਸੀਂ ਤਾਂ ਇੱਥੇ ਗਡਾਊਂ ਜਿਹਾ ਸੀ ਇੱਕ ਸੁੰਨੇ ਜਿਹੇ 'ਚ, ਉਹਦੇ ਟੈਂਟ ਲਾ ਲਿਆ ਸੀ ਕੱਲ।
ਨਹੀਂ, ਬਾਅਦ ਵਿੱਚ ਮੈਂ ਉਹ ਨਹੀਂ, ਮੈਂ ਬਾਅਦ ਵਿੱਚ ਉਹਦੇ ਸੀਗਾ ਜਿਹੜਾ ਕਲੱਬ ਮਹਿੰਦਰਾ ਨਹੀਂਗਾ ਥੱਲੇ, ਕੁਫਰੀ ਥੱਲੇ ਉਹਨਾਂ ਸੀਗੇ।
ਇੰਨਾ ਨਹੀਂ ਅਸੀਂ ਤੇ ਇਹਦੇ ਤੇ ਉਹਦੇ ਤੇ ਖੜ ਜਾ, ਉਧਰ ਬਾਂਦਰ ਹੁਣੀ ਆਉਂਦੇ ਨੇ। ਖੜਦੀ ਰਾਣੇ ਦੀ ਇੰਟਰਵਿਊ ਕਰਦੇ ਆ ਆਪਾਂ, ਹੋਰਾਂ ਦੀ ਵੀ ਕਰਦੇ ਆ, ਹੁਣ ਰਾਣੇ ਦੀ ਵੀ ਕਰਦੇ ਆ।
ਹਾਂਜੀ
ਰਾਣੇ ਰਾਣੇ ਨੂੰ ਮੈਕ ਫੜਾਵਾਂ? ਰਾਣੇ ਨੂੰ ਮੈਂ ਰਾਣੇ ਦੇ ਮੈਕ ਯਾਰ ਦੱਸ, ਐ ਥੋੜੀ ਵੀ ਕਦੇ ਮੈਂ ਲਾ ਕੇ ਇੱਧਰ ਲਾਵਾਂ ਕਦੇ, ਹਨਾ, ਉਹ ਗੱਲ ਜੀ ਨਹੀਂ ਬਣਦੀ।
ਲਿਆਓ ਜੀ ਲਿਆਓ।
ਤੇ ਚੇ ਲੱਗ ਗਿਆ ਲੱਗ ਗਿਆ ਲੱਗ ਗਿਆ। ਹਾਂਜੀ ਰਾਣਾ ਜੀ, ਹੁਣ ਪਹਿਲਾਂ ਤੁਹਾਨੂੰ ਫਤਿਹ ਬੁਲਾਈਏ।
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ ਵਾਹਿਗੁਰੂ ਜੀ।
ਗੱਲਾਂ ਕਰਦੇ ਤਾਂ ਬਹੁਤ ਟਾਈਮ ਹੋ ਗਿਆ ਆਪਾਂ ਨੂੰ, ਤੇ ਇਹ ਤਾਂ ਆਪਾਂ ਉੱਦਾਂ ਹੀ ਆਪਾਂ ਜਿਹੜੀ ਵੀਡੀਓ 'ਚ ਇੱਕ ਫਤਿਹ ਜ਼ਰੂਰੀ ਹੁੰਦੀ ਹੈ ਹਨਾ, ਸਾਂਝ।
ਹਾਂਜੀ ਹਾਂਜੀ
ਤੇ ਤੁਸੀਂ ਇੱਧਰ ਕਿਵੇਂ ਅੱਜ?
ਮੈਂ ਜੀ ਅਹ ਮੈਂ ਕਿਹਾ ਨਾਲੇ ਮਾਹੌਲ ਚਾਲ ਵੇਖੀਏ ਕਿਵੇਂ ਦਾ ਹੋਣਾ।
ਨਹੀਂ ਮਾਹੌਲ ਚਾਲ ਨਹੀਂ ਮੈਨੂੰ ਚਲੋ ਠੀਕ ਆ, ਦੇਖਣਾ ਚਾਹੀਦਾ ਮਾਹੌਲ ਚਾਲ ਦੇਖਣਾ ਚਾਹੀਦਾ ਵਾ ਹਨਾ।
ਮਾਹੌਲ ਚਾਲ ਵੀ ਵੇਖਣਾ ਚਾਹੀਦਾ, ਨਵੇਂ ਰੰਗ ਰੂਟ ਵੀ ਵੇਖਣੇ ਚਾਹੀਦੇ।
ਹਾਂ ਅੱਛਾ ਅੱਛਾ ਅੱਛਾ। ਕਿੰਨੇ ਕੁ ਬੰਦੇ ਆਏ ਨਾਲ?
ਮੈਂ ਨਾ ਛੇ ਜਣੇ।
ਛੇ ਜਾਣੇ ਨੇ। ਬਾਬਾ ਭਾਰੇ ਭਾਰੇ ਨੇ ਕਿ ਹਲਕੇ ਹੀ ਨੇ?
ਨਹੀਂ, ਉਹ ਦੋ ਬਜ਼ੁਰਗ ਨੇ, ਇੱਕ ਲੇਡੀਜ਼ ਜੈਂਟਸ।
ਹਾਂ, ਉਹ ਚਿੜੀਆ ਘਰ ਵਾਲੇ ਕੁਫਰੀ ਪੁਆਇੰਟ ਉੱਪਰ ਗਿਆ ਸੀ, ਉਹ ਸਿੱਧੀਆਂ ਚੜਾਈਆਂ ਨੇ, ਉਹ ਆਏ ਆ ਅਸੀਂ ਦੇਖ ਲੈ।
ਨਹੀਂ, ਚਿੜੀਆ ਘਰ ਨਹੀਂ ਗਿਆ। ਨਹੀਂ, ਉਹ ਨਹੀਂ ਗਿਆ, ਬਸ ਫਰੀ ਉੱਥੋਂ ਹੋ ਕੇ ਉਹਨਾਂ ਨੂੰ ਭੇਜਤਾ ਸੀ ਜਿਪਸੀ ਕਰਾ ਕੇ।
ਅੱਛਾ ਜਿਪਸੀ, ਉਹ ਜਿਪਸੀ ਜਾਂਦੀ ਆ। ਹਾਂ ਠੀਕ, ਉਹ ਦੇ ਜਾਖੂ ਟੈਂਪਲ ਦੇਖ ਦੇਖਦਾ ਉਹ ਉੱਥੇ ਤਾਂ ਨਹੀਂ ਗਾ ਜਾਖੂ ਟੈਂਪਲ, ਜਾਈ ਵੀ ਨਾ ਲੈ ਕੇ ਗੱਡੀ ਉੱਥੇ।
ਹਾਂ, ਜਿਪਸੀ ਕਰਾ ਕੇ ਦਿੱਤੀ। ਅੱਜ ਗਿਆ ਸੀ ਮੈਂ ਉਹ ਨਾਰਲਾ। ਨਹੀਂ, ਉੱਥੇ ਨਹੀਂ, ਮੈਂ ਨਹੀਂ ਲਿਜਾਂਦਾ,
ਉਹ ਉਹ ਉੱਥੇ ਆ ਕੰਮ ਉਹੀ ਆ ਖਤਰ।
ਨਹੀਂ ਲਿਜਾਂਦਾ, ਮੈਂ ਪਹਿਲਾਂ ਹੀ ਉਹਨਾਂ ਨੂੰ ਮਨਾ ਕਰਤਾ ਨਹੀਂ ਜਾਣਾ।
ਹਾਂ ਤੁਹਾਡੇ ਪਿੰਡ ਹੈਗਾ ਨਾ ਸੇਵਕ ਡਾਕਟਰ, ਬਸ ਸੇਵਕ ਕੰਮ ਖਤਰੇ ਵਾਲਾ ਹੀ ਆ, ਉਹ ਚੀਜ਼ ਆ ਉੱਥੇ।
ਹਾਂ
ਆ ਹਾਂ ਆ ਜਗਮਗ ਹੋ ਗਈ ਪੂਰੀ ਪੂਰੀ ਦੀਵਾਲੀ।
ਹਾਂ, ਚਲੋ ਮਿੱਤਰਾ, ਸਭ ਕਤਰੇ ਵਾਲੇ ਪੂਰੇ ਦੀਵਾਲੀ ਬਣੀ ਪਈ ਹੈ।
ਆਪਾਂ ਵੀ ਖਾਣੀ ਕੁਲਫੀ ਕਲਫੀ ਖਾਏਗਾ ਤੇ ਇੱਕ ਮੋਮੋਜ਼ ਖਾਣੇ ਆ?
ਉੱਥੇ ਹੀ ਖਾ ਲਾਂਗੇ। ਨਹੀਂ, ਮੋਮੋਸ ਨਹੀਂ ਖਾਣਾ।
ਕੁਲਫੀ ਖਾਣੀ ਆ? ਚਲੋ ਆ ਕੁਲਫੀ ਖਾਣੇ ਆ। ਗੁਰਵਿੰਦਰ ਖਾਣੀ ਆ?
ਤੁਸੀਂ ਸੁਣਾਓ ਕਿਵੇਂ ਰਿਹਾ ਤੁਹਾਡਾ ਟੂਰ?
ਖਾਵਾਂਗੇ। ਟੂਰ ਬਾਈ ਪੂਰਾ ਮੈਂ ਕਹਿੰਦਾ ਜੰਗਲ 'ਚ ਮੰਗਲ ਲਾ ਲਈਦੇ ਨੇ, ਜਿੱਥੇ ਕਿ ਕਰਦੇ ਆ ਵੀ ਜਿੱਥੇ ਕਿ ਘਰ ਹੁੰਦੇ ਨੇ ਉੱਥੇ ਤਾਂ ਨਹੀਂ ਅਸੀਂ ਠਹਿਰਦੇ, ਜਿੱਥੇ ਘਰ ਨਹੀਂ ਹੁੰਦਾ
ਦੇਖੀ ਦੀ ਪੂਰੀ, ਦੇਖੀ ਦੀ ਵੀਡੀਓ ਪੂਰੀ ਘੈਂਟ ਆ,
ਹਾਂ ਉੱਥੇ ਇੱਕ ਵੀ ਥੋੜ੍ਹਾ ਜਿਹਾ ਇੱਕ ਦੋ ਬੰਦੇ ਸਾਡੇ ਨਾਲ ਢਾਬੇ ਵਾਲੇ ਹੁੰਦੇ ਨੇ।
ਬਹੁਤ ਵਧੀਆ।
ਤੇ ਆ ਬਣੀ ਮੈਨੂੰ ਕਰਦੀ ਹੁੰਦੀ ਆ ਮੈਸੇਜ ਕਈ ਵਾਰੀ।
ਅੱਜ ਤਾਂ ਪੂਰਾ ਖਾਲਸਾ ਬਣਿਆ ਪਿਆ ਜਥੇਦਾਰ।
ਐਂ ਰਹਿੰਦੇ ਅਸੀਂ ਤਾਂ, ਕਦੇ ਗੋਲ ਕਦੇ ਤਿੱਖਾ ਪਰਨਾ, ਬਸ ਜਿਵੇਂ ਯਾਰ ਮਨ ਕਹਿੰਦੇ ਮਨ ਮਰਜ਼ੀ ਕਰੋ ਬਸ, ਜਿਵੇਂ ਤੁਹਾਨੂੰ ਠੀਕ ਲੱਗਦਾ, ਜਿਵੇਂ ਤੁਸੀਂ ਜਿਉ ਜਿਵੇਂ ਤੁਸੀਂ ਜਿਉਣਾ ਚਾਹੁੰਦੇ ਹੋ ਬਸ ਯਾਰ ਉਵੇਂ ਜਿਓ ਹਨਾ।
ਨਹੀਂ, ਵਧੀਆ ਇੰਜੋਏ ਕਰਨਾ ਚਾਹੀਦਾ ਜ਼ਿੰਦਗੀ। ਮੈਂ ਮੇਰੇ ਕੱਲ ਵਾਪਸੀ ਹੈ ਮਾਰਨਿੰਗ।
ਵਾਪਸੀ ਨਹੀਂ ਮਾਮਾ ਸਵਿਟਜ਼ਰਲੈਂਡ ਆਇਆ ਮੈਂ ਵੀ, ਉਧਰ ਨੂੰ ਜਾਣਾ ਸੀ ਵੀ ਕੋਈ ਨਾ, ਅਸੀਂ ਇੱਧਰ ਬਿਲਾਸਪੁਰ ਹੋ ਕੇ ਜਾਵਾਂਗੇ।
ਫਿਰ ਸਾਡੇ ਲਈ ਸਵਿਟਜ਼ਰਲੈਂਡ ਹੀ ਜਦੋਂ ਇੱਧਰ ਤੋਂ ਆ ਜਾਈਦਾ।
ਨਹੀਂ ਨਹੀਂ ਮੈਂ ਵਾਪਸੀ ਆ, ਮੈਂ ਕਹਿੰਦਾ ਵੀ ਕਾਫੀ ਟਾਈਮ ਹੋ ਗਿਆ ਇਹਨੂੰ।
ਹੋ ਗਏ ਮੇਰੇ ਪੰਜ ਛੇ ਦਿਨ, ਚਾਰ ਦਿਨ ਹੋ ਗਏ।
ਵਿਦੇਸ਼ਾਂ ਦੀਆਂ ਗੱਲਾਂ ਕਰਦਾ ਰਾਣੇ ਤੂੰ, ਮੈਂ ਵਿਦੇਸ਼ਾਂ ਦੀ ਧਰਤੀ ਦੀਆਂ।
ਵਿਦੇਸ਼ਾਂ 'ਚ ਵੀ ਜਾਵਾਂਗੇ, ਗੱਲ ਕਿਹੜੀ ਹੈ।
ਠੀਕ ਆ ਠੀਕ ਆ, ਚਲੋ ਹੋਰ ਗੱਲਬਾਤ।
ਆ ਜਾ ਭਾਈ ਯਾਰ
ਆਹ ਉਹਦੇ ਗੁਰਵਿੰਦਰ ਉਹ ਦੇਖਦਾ ਆਪਣੀ ਇੰਟਰਵਿਊ ਦੇਖਦਾ, ਉਹ ਨੋਟ ਉਹ ਨੋਟ ਕਰਦਾ ਹੁੰਦਾ ਚੀਜ਼ਾਂ ਆਪਣੀਆਂ।
ਗੁਰਵਿੰਦਰ ਬਾਈ, ਇਹ ਕਹਿੰਦਾ ਆ ਜਾ ਆ ਜਾ ਗੁਰਵਿੰਦਰ ਬਾਈ। ਗੁਰਵਿੰਦਰ ਨਾਲ ਗੁਰਵਿੰਦਰ ਇਕੱਠੇ ਹੋਏ ਆ
ਇਹਨੇ ਵੀ ਆਪਾਂ ਹਾਂ ਗੁਰਵਿੰਦਰ ਆਲੇ ਦਾਲੇ ਆਲੇ ਦਾਲੇ ਗਰ ਆਲੇ ਦਾਲੇ ਗੁਰਵਿੰਦਰ ਆ ਗਏ।
ਅੱਜ ਤਾਂ। ਮੇਰੇ ਦੋ ਅੱਜ ਤਾਂ ਮੇਰੇ ਦੋ ਦੋ ਗੁਰਵਿੰਦਰ ਇਕੱਠੇ ਹੋਏ ਆ।
ਹੋਰ ਰਾਣਾ ਜੀ?
ਤੇ ਉਹ ਉਹ ਬਾਈ
ਵਾਹ ਵਧੀਆ, ਚੜ੍ਹਦੀ ਕਲਾ। ਹੋਰ ਭਰਾ ਫੈਮਿਲੀ ਠੀਕ ਹੈ?
ਵਧੀਆ ਵਧੀਆ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਤੁਹਾਡਾ ਉਹ ਤੁਹਾਡਾ ਗਾਣਾ ਬੜਾ ਚੱਲਿਆ, ਉਹ ਕਿਹੜਾ ਗਾਣਾ ਸੀ ਉਹ ਗੁਰਵਿੰਦਰ ਉਹਦਾ?
ਹਾਂਜੀ, ਅੱਜ ਤਾਂ ਹੈਗੇ ਰਾਣੇ ਨਾਲ ਜੀ।
ਦੱਸਿਆ ਤਾਂ ਰਾਣੇ ਨਾਲ ਨਹੀਂ,
ਨਹੀਂ ਨਹੀਂ ਇੱਕ ਹੋਰ ਉਹ ਵੀ ਇੱਕ ਹੁਣ ਨਵਾਂ ਆਇਆ ਉਹ ਬਾਈ ਦਾ ਫੇਰ ਰਾਣੇ ਵਾਲਾ। ਤੇ ਨਹੀਂ ਉਹ ਗਾਣਾ ਟੂ ਆਇਆ, ਮੈਨੂੰ ਹੁਣ ਇਹ ਯਾਦ ਨਹੀਂ ਆਉਂਦੀ ਲਾਈਨ ਕਿਵੇਂ ਆ।
ਰਾਣਾ ਐਂਡ ਕਰਾਉਂਦਾ।
ਨਹੀਂ ਨਹੀਂ ਉਹ ਦੱਸਿਆ ਤਾਂ ਹੈਗਾ ਰਾਣੇ ਨੇ ਪਹਿਲੇ ਚ, ਉਹ ਐ ਕਹਿੰਦੇ ਸੀ ਰਾਣੇ ਹੁਣੀ ਚੱਕੀ ਫਿਰਦੇ ਕਰੀਮ ਨਹੀਂ।
ਗਾਣਾ ਲਿਖ ਕੇ ਦੇ ਦਈਦਾ, ਆਪੇ ਗਾ ਲੈਂਦੇ ਆ।
ਆਏ ਹਾਏ ਹਾਏ ਹਾਏ, ਠੀਕ ਆ ਠੀਕ ਆ, ਬਹੁਤ ਵਧੀਆ ਗਾਣਾ ਸੀਗਾ ਉਹੀ ਰਾਣਾ।
ਨਹੀਂ, ਬਹੁਤ ਚੱਲਿਆ ਬਈ ਤੇਰਾ ਗਾਣਾ ਯਾਰ। ਇਹ ਬਈ ਉਹੀ ਰਾਣਾ ਵਾ ਜਿਹਨੇ ਗਾਣਾ ਲਿਖਿਆ ਸੀਗਾ।
ਨਹੀਂ ਇਹ ਉਹੀ ਰਾਣਾ ਬਾਬਾ ਜੀ ਜਿਹਨੂੰ ਅਕਸਰ ਤੁਸੀਂ ਕਦੇ ਨਹੀਂ ਦੇਖਿਆ,
ਤੇ
ਹਾਂ, ਅੱਜ ਪਹਿਲੀ ਵਾਰੀ ਵੇਖ ਰਹੇ ਹੋ।
ਪਹਿਲੀ ਵਾਰੀ ਵੇਖਿਆ ਉਹ ਰਾਣਾ ਵਾ।
ਇਹ ਉਹੀ ਉਹ ਰਾਣਾ ਵੀ ਜਿਹੜਾ ਪਹਾੜੀਆਂ ਤੇ ਗੱਡੀ ਚੜਾ ਕੇ ਲਿਆਇਆ ਹੋਣਾ ਪੂਰੀ ਹੈ।
ਹਾਂ ਹਾਂ, ਤੇ ਖਾਈਏ ਆ ਜਾ ਕੁਲਫੀ ਕਲਫੀ ਆ ਜਾ ਆ ਜਾ।
ਸ੍ਰੀਨਗਰ ਪਹਾੜੀਆਂ 'ਚ ਘੁਮਾ ਕੇ ਲਿਆਈਦਾ। ਚਲੋ ਜੀ, thank you very much Gurvinder Singh.
ਤੇ ਬਾਕੀ ਜੇ ਕਿਸੇ ਨੇ ਤੇ ਜੇ ਕਿਸੇ ਨੇ ਨੋਵਾ ਗੱਡੀ ਕਰਾਉਣੀ ਹੋਵੇ ਨਾ, ਉਹ ਵੀ
ਓ ਹੋ ਹੋ ਹੋ, thank you very much, ਸ਼ੁਕਰੀਆ।
Thank you, thank
ਆ ਜਾ ਕੁਲਫੀ
ਨੋਵਾ
you, thank you ਬਾਈ ਜੀ।
ਕਲਫੀ ਖਾਣੇ।
ਗੱਡੀ ਕਰਾਉਣੀ ਹੋਵੇ ਵੀ ਕਿ ਨਹੀਂ,
Innova Crysta
Crysta ਬਾ ਨੰਬਰ ਨੰਬਰ ਲੈ, ਨੰਬਰ ਨੋਟ ਕਰੀ,
Nova Crysta ਕਰਾਉਣੀ ਹੋਵੇ ਬਾਈ, ਸੰਪਰਕ ਕਰਿਓ ਬਾਈ ਨਾਲ।
double
number note ਕਰੀ।
ਤੇ
nine one double four seven
zero four one seven.
ਤੇ
ਚੱਕ ਬਈ ਮੋਗੇ ਵਾਲੇ।
Jot Randhawa tour and travel,
ਜੇ ਕੋਈ ਵੀ ਠੀਕ ਆ, ਜੋਤ ਰੰਧਾਵਾ।
ਹਾਂ ਹਾਂ, ਆਪਣਾ ਕੰਮ ਬਾਈ ਇਹੀ ਸਾਂਭਦਾ ਬੰਦਾ, ਮੇਨ ਸਾਡਾ ਮਾਲਕ ਇਹ ਆ।
tour and travel. ਹਾਂਜੀ, ਮੇਰੇ ਤੇ ਗੁਰਵਿੰਦਰ ਵੀਰ ਦੀ ਸਾਂਝੀ ਹੈ ਸਾਡੀ।
ਨਹੀਂ, ਮਾਲਕ ਮਾਲਕ ਸਾਡਾ ਇਹੀ ਆ, ਪਰ ਮੇਨ ਹਾਂ ਕੰਮ ਅਸੀਂ ਰਲ ਕੇ ਕਰਦੇ ਆ ਬਸ।
ਮੈਂ ਗੇੜੇ ਲਾਉਣ ਤੇ ਰੱਖਿਆ, ਗੁਰਵਿੰਦਰ ਵੀਰ ਫੁੱਲ ਇੰਜੋਏ ਕਰਨ ਦੇ, ਘੁੰਮਣ ਫਿਰਨ ਤੇ ਫੁੱਲ
ਘੁੰਮਣ ਤੇ ਆ, ਮੈਂ ਘੁੰਮਣ ਤੇ ਆ।
ਜੇ ਕਿਸੇ ਨੇ ਗੱਡੀ ਗੁੱਡੀ ਬਈ ਕਰਾਉਣੀ ਹੋਵੇ ਮੋਗੇ ਏਰੀਏ ਦੇ ਜਾਂ ਕਿਸੇ ਨੇ ਵੀ ਆਪਣੇ ਆਸੇ-ਪਾਸੇ ਪਿੰਡਾਂ ਦੇ, ਬਾਈ
enjoy.
ਹਾਂ
ਨਾਲ ਸੰਪਰਕ ਜ਼ਰੂਰ ਕਰਿਓ, ਠੀਕ ਆ ਬਾਈ।
Okay, thank you very much ਬਾਈ, ਸਾਰਿਆਂ ਦਾ ਬਹੁਤ ਬਹੁਤ
ਬਸ ਠੀਕ ਆ, ਚਲੋ ਚੱਲੀਏ ਫਿਰ, ਆ ਜਾਓ।
ਧੰਨਵਾਦ ਜੀ, ਜਾਣੇ ਕੁਲਫੀ ਕੁਲਫੀ ਖਾਣ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਆਉਣ ਦੇ ਕਰਾਂ ਲਿਆ ਬਈ। ਓਹੋ, ਟੀਸੀ ਲਾਤੀ ਹੈ। ਆਪਾਂ ਤੁਸੀਂ ਕਹਿੰਦੇ ਹੋਗੇ ਵੀ ਠਹਿਰਨ ਦਾ ਗੁਰਦੁਆਰਾ ਸਾਹਿਬ ਸੀਗਾ, ਤੇ ਆਪਾਂ ਜੀ ਆ ਕੇ ਇੱਧਰ ਆ ਗਏ ਸੀ। ਆਪਾਂ ਇੱਕ ਗੈਸਟ ਹਾਊਸ ਆ ਸ਼ਿਮਲੇ ਵਾਲੀ, ਸੰਜੌਲੀ ਤੋਂ ਉੱਧਰ ਆ ਗਏ। ਗੁਰਦੁਆਰਾ ਸਾਹਿਬ ਸਮਾਨ ਰੱਖ ਕੇ ਆਪਾਂ ਸਾਢੇ ਗਿਆਰਾਂ ਬਾਰਾਂ ਵਜੇ ਉੱਥੇ ਮੱਥਾ ਟੇਕ ਲਿਆ ਸੀਗਾ, ਦਰਸ਼ਨ ਮੇਲੇ ਕਰ ਲਏ ਸੀ। ਬਾਬਾ ਜੀ ਸੀ ਉੱਥੇ, ਉਹ ਕਹਿੰਦੇ ਸਮਾਨ ਰੱਖ ਦਿਓ ਵੀ ਤੁਸੀਂ ਸ਼ਾਮ ਨੂੰ ਤੁਹਾਨੂੰ ਇੱਥੇ ਰਹਿਣ ਦਾ ਪ੍ਰਬੰਧ ਹੋ ਜੂ। ਤੇ ਦੋ ਤਿੰਨ ਘੰਟੇ ਚਲੋ ਅਸੀਂ ਮੱਥਾ ਟੇਕ ਕੇ ਦਰਬਾਰ ਸਾਹਿਬ 'ਚ ਬਾਹਰ ਵੀ ਬੈਠੇ ਰਹੇ ਉੱਥੇ ਕੁਰਸੀ 'ਤੇ, ਗੱਲਾਂ ਬਾਤਾਂ ਕਰੀ ਗਏ ਹੋਰ ਬਾਬਾ ਜੀ ਨਾਲ। ਫਿਰ ਆਪਣੇ ਕਿਸੇ ਕਿਸੇ ਰਿਸ਼ਤੇਦਾਰ ਨੇ ਆਉਣਾ ਸੀ, ਉਹਨਾਂ ਨੂੰ ਮਿਲਣ ਚਲੇ ਗਏ ਮਾਲ ਰੋਡ 'ਤੇ। ਅਤੇ ਉਸ ਤੋਂ ਬਾਅਦ ਪ੍ਰਸ਼ਾਦਾ ਪਾਣੀ ਛਕ ਕੇ ਉੱਥੋਂ ਹੀ ਆਪਾਂ ਗੁਰਦੁਆਰਾ ਸਾਹਿਬ ਆ ਗਏ ਸੀਗੇ ਸਾਢੇ ਕੁ ਸੱਤ ਅੱਠ ਕੁ ਵਜੇ। ਗੁਰਦੁਆਰਾ ਸਾਹਿਬ ਤੋਂ ਆਪਾਂ ਗਏ ਸੀ ਸਾਢੇ ਕੁ ਚਾਰ ਗਏ ਸੀ, ਡੇਢ ਦੋ ਘੰਟੇ ਆਪਾਂ ਲਾ ਕੇ ਮੁੜ ਆਏ। ਅਤੇ ਉੱਥੇ ਬਾਬਾ ਜੀ ਸੀ, ਪਤਾ ਨਹੀਂ ਕੌਣ ਸੀ ਕਮੇਟੀ ਦੇ, ਅਤੇ ਉਹ ਕਹਿੰਦੇ ਵੀ ਮਤਲਬ ਵੀ ਤੁਸੀਂ ਇੱਥੇ ਹੈ ਨਹੀਂ ਸੀ, ਕਿਉਂ ਨਹੀਂ ਦਰਬਾਰ ਸਾਹਿਬ ਕਿਉਂ ਨਹੀਂ ਆਏ, ਵੀ ਕਿੱਥੇ ਸੀਗੇ? ਮੈਂ ਕਿਹਾ ਵੀ ਆਪਾਂ ਤਾਂ ਇਹਨਾਂ ਨੂੰ ਜਾਣਦੇ ਨਹੀਂ ਹੈਗੇ। ਵੀ ਉਹ ਕਹਿੰਦੇ ਤੁਸੀਂ ਵੀ, ਅਸੀਂ ਕਿਹਾ ਜੀ ਮੱਥਾ ਤਾਂ ਅਸੀਂ ਟੇਕ ਗਏ ਸੀਗੇ, ਅਸੀਂ ਤਾਂ ਵੀ ਇੱਧਰ ਮਾੜਾ ਮੋਟਾ ਗੇੜਾ ਕੱਢਣ ਗਏ ਸੀ ਬਾਜ਼ਾਰ 'ਚ। ਕਹਿੰਦੇ ਫੇਰ ਕਹਿੰਦੇ ਬਹਿਸ ਨਾ ਕਰ। ਮੈਂ ਕਿਹਾ ਜੀ ਮੱਥਾ ਤਾਂ ਟੇਕ ਗਏ ਸੀ। ਫਿਰ ਕਹਿੰਦੇ ਅਰਦਾਸ 'ਚ ਨਹੀਂ ਆਏ। ਮੈਂ ਕਿਹਾ ਵੀ ਇਹ ਕੀ ਚੱਕਰ, ਵੀ ਕੋਈ ਰੂਲ ਹੈ ਇੱਥੇ? ਅਤੇ ਉਹਨਾਂ ਨੇ ਖਾਸੀ ਸਾਡੇ, ਫਿਰ ਅਸੀਂ ਬੋਲੇ ਨਹੀਂ ਹੈਗੇ ਉੱਥੋਂ ਅਸੀਂ, ਅਤੇ ਅਸੀਂ ਬਾਹਰ ਸਮਾਨ ਚੱਕਿਆ, ਅਸੀਂ ਬਾਹਰ ਆ ਗਏ। ਅਤੇ ਬਾਹਰ ਆ ਕੇ ਬਾਬਾ ਜੀ ਨੂੰ ਕਿਹਾ ਵੀ ਭਾਈ ਸਾਡਾ ਆਪਣੀ ਤਾਂ ਗੁਰਦੁਆਰਾ ਸਾਹਿਬ ਤੁਹਾਨੂੰ ਪਤਾ ਹੀ ਹੈ, ਸੇਵਾ ਪਾਣੀ ਕਿੰਨੇ ਕਰਦੇ ਨੇ ਪੰਜਾਬ 'ਚ, ਵਧੀਆ ਨੇ। ਉਹਨਾਂ ਨੂੰ ਲੱਗਿਆ ਵੀ ਸੇਵਾ ਪਾਣੀ ਕਿਤੇ ਵੀ ਵੀ ਕਿਹੜੀ ਸੇਵਾ ਕਰੋਗੇ। ਉਹ ਨਾਲ ਉੱਥੇ ਬੀਬੀਆਂ ਖੜ੍ਹੀਆਂ ਸੀਗੀਆਂ। ਫਿਰ ਉਹਨਾਂ ਨੇ ਦੱਸਿਆ, ਕਹਿੰਦੇ ਵੀ ਇਹ ਸੇਵਾ ਪਾਣੀ ਦੀ ਗੱਲ ਕਰ ਰਹੇ ਆ, ਵੀ ਅਸੀਂ ਸੁਣਿਆ ਵਾ। ਕਹਿੰਦੇ ਮੈਂ ਪੁਲਿਸ ਬੁਲਾਉਣਾ। ਅਤੇ ਇੱਦਾਂ ਕਰਕੇ ਖਾਸਾ ਉਹਨਾਂ ਨੇ ਭਾਈ ਮਤਲਬ ਕਿ ਜਿਹੜਾ ਮਾੜਾ ਕੁੱਲ ਮਿਲਾ ਕੇ ਮਾੜਾ ਰਿਹਾ ਤਜਰਬਾ ਸੰਜੌਲੀ ਗੁਰਦੁਆਰਾ ਸਾਹਿਬ ਦਾ, ਮਤਲਬ ਕਿ ਸੋਚਿਆ ਤੱਕ ਨਹੀਂ ਸੀਗਾ, ਬਹੁਤ ਦਿਲ ਦੁਖਿਆ। ਅਤੇ ਇਹ ਤੋਂ ਤਾਂ ਬੰਦਾ ਬਾਹਰ ਰਹਿ ਲਵੇ ਹੈ ਨਾ ਪੈਸੇ ਦੇ ਕੇ। ਮੈਂ ਸਾਰੇ ਗੁਰੂ ਘਰਾਂ ਦੀ ਗੱਲ ਨਹੀਂ ਕਰਦਾ, ਬਹੁਤ ਵਧੀਆ ਗੁਰੂ ਘਰ ਨੇ, ਪਿੱਛੇ ਵੀ ਅਸੀਂ ਚਹਿਲ ਵੀ ਰਹੇ, ਬਹੁਤ ਵਧੀਆ ਉੱਥੇ ਵੀ ਸੀ, ਅਤੇ ਗੁਰਦੁਆਰਾ ਅੰਬ ਸਾਹਿਬ ਰਹੇ, ਉੱਥੇ ਵੀ ਵਧੀਆ ਸੀਗਾ। ਯਾਨੀ ਕਿਤੇ ਕਿਤੇ ਇਹ ਚੀਜ਼ ਹੁੰਦੀ ਆ, ਅਤੇ ਹੋ ਸਕਦਾ ਤੁਹਾਡੇ ਨਾਲ ਨਾ ਹੋਈ ਹੋਵੇ।
ਉਸ ਤੋਂ ਬਾਅਦ ਚਲੋ ਉੱਥੋਂ ਅਸੀਂ ਬਾਹਰ ਕਮਰਾ ਲੈ ਲਿਆ, ਪੰਜ ਪੰਜ ਕੁ ਸੌ ਰੁਪਏ ਵਿੱਚ ਆਪਾਂ ਨੂੰ ਗੈਸਟ ਹਾਊਸ 'ਚ ਕਮਰਾ ਮਿਲ ਗਿਆ। ਕਮਰਾ ਲੈਣਾ ਹੁੰਦਾ ਆਪਾਂ ਤਾਂ ਕਮਰਾ ਪੰਜ ਸੱਤ ਸੌ 'ਚ ਆਪਾਂ ਪਹਿਲੇ ਲੈ ਲੈਂਦੇ ਹਨਾ, ਉਹ ਤਾਂ ਕੋਈ ਗੱਲ ਨਹੀਂ ਸੀਗੀ। ਗੱਲ ਤਾਂ ਤੁਹਾਨੂੰ ਪਤਾ ਆਪਾਂ ਬਜਟ ਦੇ ਵਿੱਚ ਜਿਹੜਾ ਟਰੈਵਲ ਕਰਦੇ ਹਾਂ। ਚਲੋ ਖੈਰ ਗੱਲ ਛੱਡੋ, ਆਪਾਂ ਇੱਥੇ ਗੈਸਟ ਹਾਊਸ 'ਚ ਆ ਗਏ ਸੀਗੇ। ਰੋਟੀ ਪਾਣੀ ਆਪਾਂ ਪਹਿਲਾਂ ਖਾ ਲਿਆ ਸੀਗਾ ਤੇ ਵੀਡੀਓ ਦੀ ਕਰਦੇ ਹਾਂ ਜੀ ਸਮਾਪਤੀ। ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ, ਵੀਡੀਓ ਕਿਵੇਂ ਲੱਗੀ ਉਹ ਵੀ ਦੱਸ ਦਿਆ ਕਰੋ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਵਿੱਚ। ਰੱਬ ਰਾਖਾ, ਸਤਿ ਸ਼੍ਰੀ ਅਕਾਲ।